ਵੀ ਜੇ ਸਰਕਾਰ ਦੇ ਵਿਰੁੱਧ ਕੋਈ ਕੇਸ ਹੋਵੇ, ਫਾਰ ਐਗਜ਼ਾਮਪਲ ਮੁਲਾਜ਼ਮਾਂ ਨੇ ਕੇਸ ਪਾਇਆ ਹੋਵੇ ਵੀ ਸਾਨੂੰ ਏਰੀਅਰ ਨਹੀਂ ਦਿੰਦੀ ਸਰਕਾਰ, ਡੀਏ ਨਹੀਂ ਦਿੰਦੀ, ਪੁਰਾਣੀ ਪੈਨਸ਼ਨ ਨਹੀਂ ਦਿੰਦੀ।
ਹਾਂਜੀ,
ਤਾਂ ਇੱਕ ਹੋਰ ਮਾਮਲਾ ਹੈਗਾ 17/7/20 ਤੋਂ ਬਾਅਦ ਭਰਤੀ ਜਿਹੜੇ ਨੇ ਉਹਨਾਂ ਨੂੰ ਪੰਜਾਬ ਸਕੇਲ ਦੀ ਥਾਂ ਤੇ ਕੇਂਦਰ ਸਕੇਲ ਦਿੰਦੀ ਹੈ।
ਹਾਂਜੀ, ਹਾਂਜੀ।
ਤੇ ਜੇ ਕਿਤੇ ਅਦਾਲਤ ਮੁਲਾਜ਼ਮਾਂ ਤੇ ਜਾਂ ਦੂਜੀ ਧਿਰ ਦੇ ਵਿਰੁੱਧ ਫੈਸਲਾ ਕਰਦੇ ਤੇ ਫਿਰ ਆਮ ਇੱਕ ਪ੍ਰਭਾਵ ਜਿਹਾ ਜਾਂਦਾ, ਕਿਹਾ ਜਾਂਦਾ ਵੀ ਸਰਕਾਰ ਨੇ ਮੈਨੇਜ ਕਰ ਲਿਆ।
ਹੂੰ
ਇਹ ਕੀ ਸਰਕਾਰ ਨੇ ਮੈਨੇਜ ਕਰ ਸਕਦੀ ਸਰਕਾਰ?
ਦੇਖੋ ਜੀ, ਬਿਲਕੁਲ ਸਾਹਿਬ ਬਹਾਦਰ, ਇਹ ਗਲਤ ਨੋਸ਼ਨ ਹੈ। ਜਿਹੜਾ ਇੱਕ ਜੁਡੀਸ਼ੀਅਲ ਅਫਸਰ ਹੈ, ਜੱਜ ਹੈ, ਉਹ ਇੰਡੀਪੈਂਡੈਂਟ ਹੈ। ਇੱਕੋ ਹੀ ਸਾਡਾ ਇੱਕ ਮਹਿਕਮਾ ਹੈ ਨਿਆਂਪਾਲਿਕਾ, ਜਿਹਦੇ ਉੱਤੇ ਨਾ ਸਰਕਾਰ ਦਾ ਅਸਰ ਹੈ ਕੋਈ, ਨਾ ਕਿਸੇ ਬਾਹਰੀ ਦਬਾਅ ਦਾ ਅਸਰ ਹੈ ਤੇ ਨਾ ਹੀ ਹੋਣਾ ਚਾਹੀਦਾ। ਮੈਨੂੰ ਨਹੀਂ ਲੱਗਦਾ ਵੀ ਕੋਈ ਜੱਜ ਕਾਨੂੰਨ ਤੋਂ ਪਰੇ ਕੱਲ ਫੈਸਲਾ ਕਰ ਸਕਦਾ ਹੈ। ਇਹ ਕੋਈ ਗਲਤ ਨੋਸ਼ਨ ਹੈ ਜਿੱਥੇ ਕਿਹਾ ਜਾਂਦਾ ਹੈ ਕਿ ਕੋਈ ਸਰਕਾਰ ਦਬਾਅ ਪਾ ਕੇ ਕੋਈ ਫੈਸਲਾ ਕਰਾ ਸਕਦੀ ਹੈ। ਘੱਟੋ ਘੱਟ ਮੈਂ ਤੁਹਾਡੇ ਇਸ ਪਵਿੱਤਰ ਚੈਨਲ ਤੋਂ ਕਹਿਣਾ ਚਾਹੁੰਦਾ ਵੀ ਮੇਰੇ ਲਾਈਫ 'ਚ ਐਸਾ ਕੋਈ ਕੇਸ ਨਹੀਂ ਆਇਆ, ਮੈਨੂੰ ਕਿਸੇ ਨੇ ਵੀ ਦਬਾਅ ਪਾ ਕੇ ਕੋਈ ਫੈਸਲਾ ਨਹੀਂ ਕਰਾਇਆ। ਜੇ ਕੋਈ
ਦਬਾਅ ਪਿਆ ਵੈਸੇ ਤੁਹਾਡੇ ਤੇ ਕਦੇ?
ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਹੀਂ, ਮੈਂ ਝੁਕਿਆ ਨਹੀਂ, ਮੈਂ ਵਿਕਿਆ ਨਹੀਂ।
ਓਕੇ
ਕਿਉਂਕਿ ਜਦੋਂ ਤੁਸੀਂ ਕਦੇ ਵੀ ਜੱਜ ਦੀ ਕੁਰਸੀ ਦੇ ਉੱਤੇ ਬੈਠਣਾ ਹੈ ਤਾਂ ਤੁਹਾਨੂੰ ਇੱਕ ਸਹੁੰ ਚੁਕਾਈ ਜਾਂਦੀ ਹੈ, Without fear.
ਜੀ। ਸਹੁੰਆਂ ਤੇ ਸਾਰੇ ਚੱਕਦੇ ਨੇ, ਮੰਤਰੀ ਵੀ ਚੱਕਦੇ, ਮੁੱਖ ਮੰਤਰੀ ਵੀ ਚੱਕਦਾ, ਐਮਐਲਏ ਵੀ ਚੱਕਦਾ।
ਤੁਹਾਡੀ ਪਰ ਗੱਲ ਹੈ ਜੀ, ਮੈਂ ਤੁਹਾਨੂੰ ਇਹ ਦੱਸਣਾ, ਮੈਂ ਆਪਣੀ ਕਿਤਾਬ 'ਚ ਵੀ ਲਿਖਿਆ ਹੈਗਾ ਵੀ ਜਦੋਂ ਨਾ ਤੁਸੀਂ ਸੁਗੰਧ ਰੋ ਪਈ, ਸਹੁੰ ਜਦੋਂ ਰੋਂਦੀ ਹੈ ਨਾ, ਤਾਂ ਸਾਡੀ ਵਿਵਸਥਾ ਚਰਮਰਾਉਂਦੀ ਹੈ।
ਕਿਆ ਬਾਤ।
ਬੰਦੇ ਅੰਮ੍ਰਿਤ ਘੱਟ ਹੀ ਹੁੰਦਾ ਸਰਦਾਰ ਬਹਾਦਰ, ਕੋਲੇ ਦੀ ਕਾਲਖ ਤਾਂ ਬਹੁਤ ਹੁੰਦੀ ਹੈ, ਸੁਰਮਾ ਰੱਤੀਆਂ 'ਚ ਵਿਕਦਾ ਹੈ। ਇਸ ਕਰਕੇ ਸਾਰੇ ਬੰਦੇ ਨਹੀਂ ਐਸੇ, ਇੱਥੇ ਲਾਲ ਬਹਾਦਰ ਸ਼ਾਸਤਰੀ ਵੀ ਹੋਏ ਨੇ, ਐਸੀ ਗੱਲ ਨਹੀਂ, ਇੱਥੇ ਜਸਟਿਸ HR Khanna ਵੀ ਹੋਏ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਸੇ ਜਗ੍ਹਾ ਕਿਹਾ ਸੀ ਵੀ ਇੰਚਾਂ ਦੀ ਦੂਰੀ ਤੇ ਚੀਫ ਜਸਟਿਸਸ਼ਿਪ ਪਈ ਸੀ, ਠੋਕਰ ਮਾਰਤੀ।
ਜੀ। ਓਕੇ।
ਇਸ ਕਰਕੇ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਨਾ, ਮੈਂ ਅੱਜ ਕੱਲ੍ਹ ਥੋੜ੍ਹਾ ਜਿਹਾ ਕੋਈ ਕਵਿਤਾ ਕੁਵਿਤਾ ਵੀ ਲਿਖ ਲੈਣਾ ਥੋੜ੍ਹੀ ਬਹੁਤ।
ਤੁਸੀਂ ਤੇ ਕਿਤਾਬ ਬੜੀ ਕਮਾਲ ਦੀ ਲਿਖੀ ਆ ਜੱਜ ਸਾਹਿਬ, ਜਦੋਂ ਜਾਗੋ ਉਦੋਂ ਸਵੇਰਾ।
ਹਾਂ ਹਾਂ, ਇਹ ਹਾਂ, ਇਹ ਕਿਤਾਬ ਹੈ ਸਰਦਾਰ ਬਹਾਦਰ, ਤੁਹਾਨੂੰ ਮੈਂ ਦੱਸਦਾ ਖੁਸ਼ੀ ਹੁੰਦੀ ਹੈ। ਆਮ ਕਹਿੰਦੇ ਨਾ ਪੰਜਾਬੀ ਵੀ ਪੰਜਾਬੀ ਭਾਸ਼ਾ ਦੀ ਕੋਈ ਉਹ ਨਹੀਂ, ਮੈਂ ਕਹਿੰਦਾ ਪੰਜਾਬੀ ਭਾਸ਼ਾ ਬਹੁਤ ਉੱਚੀ ਹੈ, ਬਹੁਤ ਸੁੱਚੀ ਹੈ। ਇਹਦਾ
ਦੇਖੋ, ਇੱਕ ਜੱਜ ਪੰਜਾਬੀ 'ਚ ਕਿਤਾਬ ਲਿਖੇ, ਇਹ ਆਪਣੇ ਆਪ 'ਚ ਹੀ ਪੰਜਾਬੀ ਹਿਤੈਸ਼ੀਆਂ ਲਈ ਮਾਣ ਵਾਲੀ ਗੱਲ ਹੈ।
ਹਾਂਜੀ ਬਹੁਤ ਵੱਡੀ ਗੱਲ ਹੈ ਇਹ ਜੀ। ਮੈਂ ਤੁਹਾਨੂੰ ਦੱਸਦਾ, ਖੁਸ਼ੀ ਦਾ ਮਾਣ ਮਹਿਸੂਸ ਕਰ ਰਿਹਾ ਮੈਂ ਕਿ ਇਹ ਕਿਤਾਬ 3000 ਇਹਦੀ ਕਾਪੀ ਵਿਕ ਚੁੱਕੀ ਹੈ ਤੇ ਬੈਸਟ ਸੈਲਿੰਗ ਬੁੱਕ ਚ ਆ ਗਈ ਹੈ। ਔਰ ਲੋਕਾਂ ਦੀ ਡਿਮਾਂਡ ਹੈ ਕਿ ਵੀ ਇਹਨੂੰ ਹਿੰਦੀ ਐਂਡ ਇੰਗਲਿਸ਼ ਚ ਵੀ ਲਿਖੋ ਜੀ।
ਵੱਡੀ ਗੱਲ ਹੈ। ਓਕੇ।
ਬਹੁਤ ਮੈਨੂੰ ਸੁਨੇਹੇ ਆਉਂਦੇ ਨੇ, ਬੜੇ ਪੰਜਾਬੀ ਦੇ ਪਿਆਰੇ ਨੇ ਜਿਹੜੇ, ਉਹ ਮੈਨੂੰ ਉਹ ਕਰਦੇ ਆ। ਤੇ ਤੁਸੀਂ ਜਿਹੜੀ ਗੱਲ ਕਹੀ ਵੀ ਸਹੁੰ ਤਾਂ ਸਾਰੇ ਖਾਂਦੇ ਨੇ, ਇਹ ਗੱਲ ਠੀਕ ਹੈ ਤੁਹਾਡੀ, ਪਰ ਸਹੁੰ ਖਾ ਕੇ ਉਹਨੂੰ ਰੋਣ ਨਹੀਂ ਦੇਣਾ। ਇਹਦੇ ਵਿੱਚ ਕੀ ਲਿਖਿਆ, ਮੈਂ ਅੱਜ ਇੱਕ ਛੋਟੀ ਜਿਹੀ ਮੈਂ ਚਾਰ ਕੁ ਲਾਈਨਾਂ ਲਿਖੀਆਂ ਨੇ।
ਜੀ।
ਆਜ ਕੇ ਦੌਰ ਮੇਂ ਵੀ
ਹੂੰ
पद ही यदि बड़ा होता तो जस्टिस खन्ना बड़े ना होते।
क्या बात है।
कद ही यदि बड़ा होता तो लाल बहादुर शास्त्री बड़े ना होते। धन ही यदि बड़ा होता तो अब्दुल कलाम बड़े ना होते।
क्या बात है।
ऐशो आराम ही यदि बड़ा होता तो भगत पूਰਨ बड़े ना होते। ਭਗਤ ਪੂਰਨ ਨੇ ਲੋਕਾਂ ਦੇ ਜ਼ਖਮ ਜਿਹੜੇ ਮਤਲਬ ਜਿਨ੍ਹਾਂ ਨੇ ਕੀਤਾ, ਲੋਕਾਂ ਦੇ ਕੋੜ੍ਹੀਆਂ ਦੇ ਜ਼ਖਮ ਦੂਰ ਕੀਤੇ ਭਗਤ ਪੂਰਨ ਸਿੰਘ ਨੇ। ਇਸ ਕਰਕੇ ਐਸ਼ੋ ਆਰਾਮ ਹੀ ਸਭ ਕੁਝ ਨਹੀਂ, ਪੈਸਾ ਹੀ ਸਭ ਕੁਝ ਨਹੀਂ। ਜ਼ਿੰਦਗੀ ਦੇ ਵਿੱਚ without fear and without favour ਦੋ ਸ਼ਬਦ ਨੇ।
क्या बात है।
ਵਿਦਆਊਟ ਫੀਅਰ ਜਦੋਂ ਤੁਸੀਂ ਕੋਈ ਗੱਲ ਕਰੋਗੇ ਤਾਂ ਮੈਂ ਤੁਹਾਨੂੰ ਪਿਛਲੇ ਵਾਰੀ ਵੀ ਦੱਸਿਆ ਵੀ ਸਾਡੇ ਕੋਲ ਦੋ ਰਾਸਤੇ ਆਉਂਦੇ ਨੇ ਜ਼ਿੰਦਗੀ 'ਚ ਹਰ ਇੱਕ ਇਨਸਾਨ ਦੇ, ਕੋਈ ਦੁਨੀਆ ਦਾ, ਚਾਹੇ ਉਹ ਪੱਤਰਕਾਰ ਹੈ, ਚਾਹੇ ਉਹ ਕੋਈ ਜੱਜ ਹੈ, ਚਾਹੇ ਕੋਈ ਉਹ ਆਫੀਸਰ ਹੈ, ਚਾਹੇ ਉਹ ਕੋਈ ਮੰਤਰੀ ਹੈ, ਸੰਤਰੀ ਹੈ, ਪ੍ਰਧਾਨ ਮੰਤਰੀ ਹੈ। ਹਰ ਇੱਕ ਦੀ ਲਾਈਫ ਦੇ ਵਿੱਚ ਦੋ ਮੋੜ ਆਉਂਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਤੁਸੀਂ ਸ਼ੋਰੂਮ ਵਾਲਾ ਜਾਣਾ ਹੈ ਕਿ ਸ਼ੋਅ ਵਾਲਾ ਜਾਣਾ ਹੈ?
क्या बात।
ਜ਼ਮੀਨ ਵਾਲਾ ਜਾਣਾ ਹੈ ਕਿ ਜ਼ਮੀਰ ਵਾਲਾ ਜਾਣਾ ਹੈ? ਇਹਦੇ ਵਿੱਚ ਮੈਂ ਤੁਹਾਨੂੰ ਕਹੂੰ, ਫੀਅਰ ਵਾਲਾ ਜਾਣਾ ਹੈ ਕਿ ਫੇਅਰ ਵਾਲਾ ਜਾਣਾ ਹੈ?